ਅੱਜ ਦੀ ਵੀਡੀਓ ਵਿੱਚ ਆਪਾਂ ਨੈਕਸਟ ਵਾਲੇ ਐਮਸੀਕਿਊਜ਼ ਕਵਰ ਕਰਦੇ ਹਾਂ Punjab history ਦੇ ਪਾਰਟ ਪੰਜ। ਸਤਾਰਾਂ ਮਈ ਉੱਨੀ ਸੌ ਅਠਾਨਵੇਂ ਈਸਵੀ ਨੂੰ ਕਿਹੜਾ ਪੁਰਤਗਾਲੀ ਜਹਾਜ਼ਰਾਨ ਭਾਰਤ ਆਇਆ ਸੀ? ਸਹੀ ਆਪਸ਼ਨ ਜੀ ਵਾਸਕੋ ਡੀ ਗਾਮਾ। ਯੂਨਾਨੀ ਸਮਰਾਟ ਸੈਲਿਊਕਸ ਨੇ ਮੈਗਸਥੀਨ ਨੂੰ ਕਿਸ ਦੇ ਦਰਬਾਰ ਵਿੱਚ ਭੇਜਿਆ ਸੀ? ਸਹੀ ਆਪਸ਼ਨ ਜੀ ਚੰਦਰਗੁਪਤ ਮੌਰੀਆ। ਚੀਨੀ ਯਾਤਰਾ ਫਾਹੀਆਨ ਕਿਸ ਦੇ ਦਰਬਾਰ ਵਿੱਚ ਭਾਰਤ ਆਇਆ ਸੀ? ਸਹੀ ਆਪਸ਼ਨ ਜੀ ਚੰਦਰਗੁਪਤ ਦੂਜਾ। ਚੀਨੀ ਯਾਤਰੀ ਹਿਊਨ ਸਾਂਗ ਕਿਸ ਦੇ ਦਰਬਾਰ ਵਿੱਚ ਆਇਆ? ਸਹੀ ਆਪਸ਼ਨ ਜੀ ਆੜਾ ਹਰਸ਼ਵਰਧਨ। ਭਾਰਤ ਦੀ ਯਾਤਰਾ ਕਰਨ ਵਾਲੇ ਚੀਨੀ ਯਾਤਰਾ ਦੇ ਚੀਨੀ ਯਾਤਰੀਆਂ ਦੇ ਨਾਮ ਦੱਸੋ। ਸਹੀ ਆਪਸ਼ਨ ਹੈ ਜੀ ਉਪਰੋਕਤ ਸਾਰੇ। ਕਿਹੜੇ ਕਿਹੜੇ ਨੇ? ਫਾਹੀਆਨ, ਹਿਊਨ ਸਾਂਗ ਜਾਂ ਫਿਰ ਇਤਸਿੰਗ, ਉਪਰੋਕਤ ਸਾਰੇ। ਨੈਕਸਟ ਹੈ ਜੀ ਆਪਣੇ ਕੋਲ M C Q, sorry, match the column. Megasthenes ਹੈ ਚੰਦਰਗੁਪਤ ਮੌਰੀਆ, ਫਾਹੀਆਨ ਹੈ ਆਪਣੇ ਕੋਲ ਚੰਦਰਗੁਪਤ ਦੂਜਾ, ਹਿਊਨ ਸਾਂਗ ਹੈਗਾ ਜੀ ਹਰਸ਼ਵਰਧਨ।